ਨੇੜੇ ਸਕਤਰੀ ਬਾਗ ਗਿਲਵਾਲੀ ਗੇਟ ਅੰਮ੍ਰਿਤਸਰ ਵਿਖੇ ਦਰਗਾਹ ਹਜ਼ਰਤ ਪੰਜ ਪੀਰ ਸਰਕਾਰ ਜੀ ਦਾ ਮੇਲਾ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਇਸ ਮੇਲੇ ਵਿੱਚ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਲਈ ਆਉਂਦੀਆਂ ਹਨ ਤੇ ਬਾਬਾ ਹਜ਼ਰਤ ਪੰਜ ਪੀਰ ਸਰਕਾਰ ਜੀ ਦੀ ਦਰਗਾਹ ਤੇ ਆ ਕੇ ਆਪਣੀਆਂ ਮਨੋਕਾਮਨਾਵਾਂ ਮੰਗਦੀਆਂ ਹਨ ਤੇ ਮਨੋਕਾਮਨਾਵਾਂ ਪੂਰੀਆਂ ਹੋਣ ਤੇ ਬਾਬਾ ਜੀ ਦੀ ਦਰਗਾਹ ਤੇ ਇਸ ਮੇਲੇ ਵਿੱਚ ਪੰਘੂਰੇ ਵੀ ਲਗਾਏ ਜਾਂਦੇ ਹਨ ਤੇ ਵੰਨ ਸੁਵੰਨੀਆਂ ਦੁਕਾਨਾਂ ਵੀ ਲਗਾਈਆਂ ਜਾਂਦੀਆਂ ਹਨ। ਇਸ ਮੇਲੇ ਵਿੱਚ ਸੰਗਤਾਂ ਵੱਲੋਂ ਬਾਬਾ ਜੀ ਦੇ ਮੇਲੇ ਦੀ ਖੁਸ਼ੀ ਵਿੱਚ ਵੰਨ ਸੁਵੰਨੇ ਲੰਗਰ ਵੀ ਲਗਾਏ ਜਾਂਦੇ ਹਨ। ਬਾਬਾ ਜੀ ਦੇ ਦਰ ਤੇ ਵੀ 24 ਘੰਟੇ ਲੰਗਰ ਚੱਲਦੇ ਹਨ। ਇਹ ਮੇਲਾ ਸਾਉਣ ਦੇ ਮਹੀਨੇ ਵਿੱਚ 3 ਦਿਨ ਲਗਾਤਾਰ ਚੱਲਦਾ ਹੈ। ਬਾਬਾ ਜੀ ਨੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਬਾਬਾ ਜੀ ਦੇ ਦਰ ਤੇ ਸਾਰਾ ਸ਼ਹਿਰ ਮੱਥਾ ਟੇਕਣ ਲਈ ਆਉਂਦਾ ਹੈ।
ਮੇਲਾ ਚੱਲਦਾ ਪਿਆ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਸ ਵਕਤ ਸਾਡਾ ਇਹ 33ਵਾਂ ਉਰਸ ਚੱਲ ਰਿਹਾ। ਇਸ ਤੋਂ ਪਹਿਲਾਂ 32 ਉਰਸ ਕਰਵਾ ਚੁੱਕੇ ਹਾਂ ਅਸੀਂ, ਅੱਜ 33ਵਾਂ ਚੱਲ ਰਿਹਾ। ਔਰ ਮੈਂ ਭਗਤ ਸੁਖਦੇਵ, ਦਰਗਾਹ ਬਾਬਾ ਪੰਜ ਪੀਰ, ਇੱਥੇ ਤਕਰੀਬਨ 21 ਸਾਲਾਂ ਤੋਂ ਦਰਬਾਰ ਦੇ ਉੱਤੇ ਸੇਵਾ ਕਰਦੇ। ਔਰ ਦਰਬਾਰ ਇਹ ਜਿਹੜਾ ਬਣਿਆ, ਸਾਡੇ ਪ੍ਰਧਾਨ ਵਿਜੇ ਕੁਮਾਰ ਜੀ ਦੀ ਮਾਤਾ ਭੱਤੋ ਪ੍ਰਧਾਨ ਜੀ ਸਭ ਤੋਂ ਪਹਿਲਾਂ ਇੱਥੇ ਚਿਰਾਗ ਰੋਸ਼ਨ ਕੀਤਾ, ਕਿਉਂਕਿ ਬਾਹਰ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਸੀ।
ਉਹ ਚਿਰਾਗ ਰੱਖਣ ਤੋਂ ਬਾਅਦ ਬਾਬਾ ਜੀ ਦੀ ਕਿਰਪਾ ਦੇ ਨਾਲ ਉਹ ਐਕਸੀਡੈਂਟ ਜਿਹੜੇ ਸੀ ਆਸਤਾ ਆਸਤਾ ਬੰਦ ਹੋ ਗਏ। ਔਰ ਉਸ ਤੋਂ ਬਾਅਦ ਇਹ ਦਿਨ ਦਰਬਾਰ ਜਿਹੜਾ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕੀਤੀ ਹੈ, ਅੱਗੇ ਹੀ ਅੱਗੇ ਵਧਿਆ, ਦਰਬਾਰ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਸੰਗਤਾਂ ਵੀ ਹੁੰਮ ਹੁਮਾ ਕੇ ਆਉਂਦੀਆਂ ਨੇ, ਹਰ ਸਾਲ ਮੇਲੇ ਤੇ ਤੇ ਆਉਂਦੀਆਂ ਹੀ ਆਉਂਦੀਆਂ ਨੇ, ਅੱਗੇ ਪਿੱਛੇ ਵੀ ਹਰ ਵੀਰਵਾਰ ਜਿਹੜੀਆਂ ਸੰਗਤਾਂ ਬੜੇ ਹੁੰਮ ਹੁਮਾ ਕੇ ਆਉਂਦੀਆਂ।
ਅੱਜ ਜਿਹੜੀ ਬਾਬਾ ਜੀ ਮਹਿੰਦੀ ਡੋਰੀ, ਫਿਰ ਰਾਤ ਦੀ ਜਿਹੜਾ ਮਹਿੰਦੀ ਡੋਰੀ ਦੀ
ਅੱਜ ਜੀ ਮਹਿੰਦੀ ਡੋਰੀ ਕੇ ਲੈਂਦੇ ਨੇ ਬਾਬਾ ਜੀ ਦੇ ਪਹਿਲਾਂ ਮਹਿੰਦੀ ਲੱਗੇਗੀ, ਗਾਨੇ ਵੱਜੇ ਜਾਣਗੇ, ਉਸ ਤਰ੍ਹਾਂ ਹੀ ਫਿਰ ਬਾਅਦ ਚ ਸੰਗਤਾਂ ਨੂੰ ਵੀ ਮਹਿੰਦੀ ਲਗਾਈ ਜਾਏਗੀ ਔਰ ਨਾਲ ਗਾਨੇ ਬੰਨੇ ਜਾਣਗੇ, ਨਾਲ ਪ੍ਰਸ਼ਾਦੇ ਦਾ ਜਿਹੜਾ ਲੰਗਰ ਪ੍ਰਸ਼ਾਦਾ ਜਿਹੜਾ ਉਹ ਚੱਲੇਗਾ। ਲੰਗਰ ਪ੍ਰਸ਼ਾਦਾ ਸਾਡਾ 3 ਦਿਨ ਚੱਲਦਾ ਹੈ, ਅੱਜ ਵੀ ਲੱਗੇਗਾ, ਕੱਲ੍ਹ ਸਾਡਾ ਮਹਿਫਿਲ ਪ੍ਰੋਗਰਾਮ ਹੈ, ਸਾਰੀ ਰਾਤ ਕਵਾਲੀ ਪ੍ਰੋਗਰਾਮ ਚੱਲੇਗਾ, ਉਹਦੇ ਵਿੱਚ ਵੀ ਲੰਗਰ ਭੰਡਾਰਾ ਚੱਲੇਗਾ। ਔਰ ਸ਼ੁੱਕਰਵਾਰ ਦੇ 26 ਤਰੀਕ ਨੂੰ ਉਹ ਭੰਡਾਰਾ ਜਿਹੜਾ ਬਾਹਰ ਰੋਡ ਦੇ ਉੱਤੇ ਹੀ ਲੱਗਣਾ ਹੈ, ਉਹ ਤੇ ਲੱਗਣਾ ਹੀ ਲੱਗਣਾ, 3 ਦਿਨ ਬਾਅਦ ਲੰਗਰ ਭੰਡਾਰਾ।
ਸੰਗਤਾਂ ਜਿਹੜੀਆਂ ਬਾਬਾ ਜੀ ਸ਼ਹਿਰ ਦੀਆਂ ਆਉਂਦੀਆਂ ਕਿ ਜਾਂ ਦੂਰਾਂ ਨੇੜੇ ਨਹੀਂ?
ਨਹੀਂ ਨਹੀਂ ਜੀ, ਸੰਗਤ ਤੇ ਇੱਥੇ ਇੱਕ ਲੰਗਰ ਲੁਧਿਆਣੇ ਅੰਬਾਲੇ ਤੱਕ ਤੋਂ ਆਉਂਦੀ ਹੈ, ਇੱਥੇ ਤੱਕ ਕਿ ਸਾਡੇ ਕੋਲ ਦਿੱਲੀ ਤੱਕ ਦੀ ਜਿਹੜੀ ਸੰਗਤ ਹੈ ਉਹ ਵੀ ਆਉਂਦੀ ਹੈ। ਪੰਜਾਬ ਦੇ ਤੇ ਹੈ ਹੀ ਨੇ, ਬਟਾਲਾ, ਗੁਰਦਾਸਪੁਰ, ਹਾਂਜੀ, ਇਹ ਤੇ ਚੀਜ਼ ਹੈ ਹੀ ਨੇ ਆਪਣੇ, ਲੇਕਿਨ ਉਹਦੇ ਇਲਾਵਾ ਸਾਨੂੰ ਦਿੱਲੀ ਤੱਕ ਦੀਆਂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਆਉਂਦੀਆਂ ਨੇ। ਉਹ ਸੰਗਤ ਕਿਉਂ ਆਉਂਦੀ ਕਿਉਂ ਹੈ? ਸਭ ਤੋਂ ਪਹਿਲੇ ਜਿਹੜਾ ਸਵਾਲ ਇਹ ਹੈ, ਸੰਗਤ ਹਮੇਸ਼ਾ ਉੱਥੇ ਹੀ ਜਾਏਗੀ ਜਿਹਨੂੰ ਉੱਥੇ ਕੁਝ ਨਜ਼ਰ ਆਏਗਾ, ਜਿੱਥੇ ਉਹਨਾਂ ਨੂੰ ਕੁਝ ਮਿਲੇਗਾ। ਅਗਰ ਇੱਕ ਨੂੰ ਮਿਲਿਆ, ਉਹ ਜਾ ਕੇ ਚਾਰ ਨੂੰ ਹੋਰ ਜਾ ਕੇ ਦੱਸੇਗਾ, ਉਧਰੋਂ ਉਹ ਆਉਣਗੇ। ਔਰ ਇਸੇ ਤਰ੍ਹਾਂ ਹੀ ਦਰਬਾਰ ਦੀ ਸੰਗਤ ਜਿਹੜੀ ਹੈ ਦਿਨ ਬ ਦਿਨ ਵੱਧ ਰਹੀ ਹੈ।
ਔਰ ਆਉਣ ਵਾਲੀ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਆਉਣ ਵਾਲੀ ਪੀੜ੍ਹੀ ਨੂੰ ਮੈਂ ਖਾਸ ਤੌਰ ਤੇ ਅੱਜ ਕੱਲ੍ਹ ਜਿਹੜੇ ਯੰਗ ਪੀੜ੍ਹੀ ਹੈ, ਬੱਚੇ ਨੇ ਜਿਹੜੇ ਨਸ਼ਿਆਂ ਦੇ ਵਿੱਚ ਇਸ ਵਕਤ ਡੁੱਬੇ ਦੇ ਨੇ, ਉਹਨਾਂ ਅੱਗੇ ਮੇਰੀ ਇੱਕੋ ਹੀ ਪ੍ਰਾਰਥਨਾ ਹੈ, ਉਹਨਾਂ ਵਾਸਤੇ ਮੇਰੀ ਬਾਬਾ ਜੀ ਅੱਗੇ ਇੱਕੋ ਹੀ ਅਰਦਾਸ ਹੈਗੀ ਹੈ ਕਿ ਉਹ ਨਸ਼ਿਆਂ ਤੋਂ ਹਟ ਕੇ, ਨਸ਼ਿਆਂ ਚੋਂ ਬਾਹਰ ਨਿਕਲਣ, ਕਿਸੇ ਧਰਮ ਸਥਾਨ ਦੇ ਨਾਲ ਜੁੜਨ, ਉੱਥੇ ਸੇਵਾ ਕਰਨ। ਸੇਵਾ ਨਹੀਂ ਕਰ ਸਕਦੇ, ਦਿਲੋਂ ਮਨੋਂ ਮੰਨਣ। ਹਾਂਜੀ, ਇਸ ਕਰਕੇ ਅਸੀਂ ਇਹ ਕਹਾਂਗੇ ਤਾਂ ਕਿ ਉਹ ਨਸ਼ਿਆਂ ਤੋਂ ਹਟ ਕੇ, ਉਹਨੂੰ ਛੋੜ ਕੇ ਆਪਣਾ ਸਿੱਧੇ ਰਸਤੇ ਤੇ ਆਉਣ, ਆਪਣੇ ਭਵਿੱਖ ਜਿਹੜਾ ਉਹਨੂੰ ਉਜਵਲ ਕਰਨ।
ਤੇ ਇਹ ਕਿਹੜੇ ਕਿਹੜੇ ਆਉਂਦੇ ਆ ਸੰਗਤਾਂ ਕੇ ਮਹੰਤ ਕਿਹੜੇ ਕਿਹੜੇ ਆਉਂਦੇ?
ਹਾਂਜੀ, ਮਹੰਤ ਇੱਥੇ ਦੇਖੋ ਜੀ, ਮੇਸ਼ੀ ਸ਼ਾਹ ਜੀ ਆਉਂਦੇ ਨੇ, ਪ੍ਰਦੀਪ ਸ਼ਾਹ ਜੀ ਆਉਂਦੇ ਨੇ, ਹਾਕਮ ਸ਼ਾਹ ਜੀ ਆਉਂਦੇ ਨੇ, ਹੋਰ ਵੀ ਜਿਹੜੇ ਸਾਡੇ ਆਸ-ਪਾਸ ਦੇ ਇਲਾਕੇ ਦੇ ਨੇ, ਉਹ ਵੀ ਸਾਰੇ ਬਾਬੇ ਆਉਂਦੇ ਨੇ। ਤੇ ਉਹਨਾਂ ਦੇ ਸੰਯੋਗ ਦੇ ਨਾਲ ਹੀ, ਸੰਗਤਾਂ ਦੇ ਸੰਯੋਗ ਦੇ ਨਾਲ ਹੀ ਇਹ ਮੇਲਾ ਹੁੰਦਾ ਹੈ। ਹੁਣ ਇਹ ਰਸਦ ਪਾਣੀ ਜਿਹੜੀ ਚੱਲ ਰਹੀ, ਸੰਗਤਾਂ ਦੇ ਸੰਯੋਗ ਨਾਲ, ਇਕੱਲਾ ਆਦਮੀ ਕੋਈ ਕੁਝ ਨਹੀਂ ਕਰ ਸਕਦਾ। ਇਹ ਸੰਗਤਾਂ ਦੇ ਸੰਯੋਗ ਦੇ ਨਾਲ ਹੀ ਸਭ ਕੁਝ ਹੋ ਰਿਹਾ। ਔਰ ਸਾਡੇ ਵਿਜੇ ਕੁਮਾਰ ਮਹੰਤ ਜੀ, ਉਹਨਾਂ ਦੇ ਸੁਪੁੱਤਰ ਸੂਰਜ ਮਲਿਕ, ਪਾਰਸ ਮਲਿਕ, ਇਹ ਵੀ ਸੇਵਾ ਸੰਭਾਲ ਰਹੇ ਨੇ।
ਕਿਉਂਕਿ ਯੰਗ ਬਲੱਡ ਨੂੰ ਅੱਗੇ ਕਰਨਾ, ਅੱਗੇ ਸਾਡੇ ਸਾਹਮਣੇ ਅੱਗੇ ਵਧਣਗੇ ਤੇ ਉਹ ਜ਼ਿਆਦਾ ਪੈਸਾ ਨਾ ਕੱਲ ਨੂੰ ਉਹਨਾਂ ਨੇ ਸੰਭਾਲਣਾ।
ਠੀਕ, ਧੰਨਵਾਦ।